ਲੈ ਅੱਜ ਤਾਂ 2 ਮਿੰਟ ਗੱਲਾਂ 'ਚ ਕੀ ਲੱਗ ਗਏ ਕਿ ਸੂਰਜ ਕਹਿੰਦਾ ਮੈਂ ਹੈਗਾ ਵਾਂ। ਆਹ ਦੇਖ ਲੈ, ਧਾਰ ਇੱਥੇ ਸੀ ਉਹ ਉੱਥੇ ਪਹੁੰਚ ਗਈ ਆ। ਮੈਨੂੰ ਲੱਗਦਾ ਹੋਰ ਮਾੜਾ ਜਿਹਾ ਕਰੜਾ ਹੋ ਗਿਆ ਜਿਸ ਦੇ ਜੇਠ ਹਾੜ 'ਚ। ਇਹ ਤਾਂ ਬਾਬਾ ਜੀ ਵੱਟ ਤੁਹਾਨੂੰ ਗਾਂਹ ਕਰਨੀ ਪੈਣੀ ਆ ਪਰਲੇ ਪਾਸੇ ਨੂੰ।
ਬਿਲਕੁਲ ਜੀ, ਬਿਲਕੁਲ।
ਤੇ ਆਹ ਦੇਖ ਲੋ ਲੈ।
ਪੈਨਲ ਦੀ ਹੈ ਜੀ ਉਹ 25 ਸਾਲ ਦੀ ਹੈ ਜੀ।
ਅੱਛਾ,
ਵੈਸੇ ਜਿਹੜੀ ਆਪਾਂ ਦੇ ਰਹੇ ਹਾਂ ਸੈੱਟ ਉਹ ਕੰਪਲੀਟ ਦੀ 2 ਸਾਲ ਦੀ ਹੈ ਤੇ ਜਿਹੜੀ ਪੈਨਲ ਦੀ ਉਹ 25 ਸਾਲ ਦੀ ਹੈ।
ਅਸਲ ਦੇ ਵਿੱਚ ਅੱਗੇ ਕੀ ਸੀ ਨਾ, 25 ਸਾਲ ਦੀ ਇਹਦੀ ਗਾਰੰਟੀ ਤਾਂ ਦੇ ਦਿੰਦੇ ਸੀਗੇ, ਉਹ ਸਿਰਫ ਟੁੱਟਣ ਦੀ ਗਾਰੰਟੀ ਨਹੀਂ ਸੀ ਹੁੰਦੀ, ਪਰ ਤੁਸੀਂ 2 ਸਾਲ ਦੀ ਨਾਲ ਟੁੱਟਣ ਦੀ ਵੀ ਦਿੱਤੀ ਆ।
ਹਾਂਜੀ, ਨਹੀਂ ਦਿੰਦੇ ਸੀ। ਆਪ ਟੁੱਟਣ ਦੀ ਗਾਰੰਟੀ ਵੀ ਦੇ ਰਹੇ ਹਾਂ ਜੀ।
ਇਹ ਵੱਡੀ ਅਪਡੇਟ ਆ।
ਬਿਲਕੁਲ ਜੀ।
ਮੇਨ ਜੇ ਕਲੀਅਰ ਗੱਲ ਦਰਸ਼ਕੋ ਇਹ ਕਰਾਂ, ਕਿਉਂ ਬਾਈ ਇਦਾਂ ਹੀ ਆ ਨਾ ਗੱਲ। ਆਹ solar ਪੈਨਲ ਲੱਗਿਆ ਵਾ, ਭਾਵੇਂ ਇਹ ਟੁੱਟ ਜੇ ਭਾਵੇਂ ਕੁਛ ਹੋ ਜੇ, ਜਦੋਂ ਤੁਸੀਂ ਲਵਾ ਲਿਆ ਆਪੇ ਆਹ ਬਾਈ ਬਦਲ ਕੇ ਜਾਣਗੇ। ਲਾਉਂਦੇ ਵੀ ਬਾਈ ਹੁਣੀ ਇਹ ਆ, ਮਾਲਵਾ solar ਵਾਲਿਆਂ ਕੋਲੇ ਪਹੁੰਚਿਆ ਹੋਇਆ ਮੈਂ। ਬਾਈ ਬਲਜਿੰਦਰ ਆਪਣੇ ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਆ ਬਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ।
ਆਹ ਵੱਡੀ ਗੱਲ ਆ ਯਾਰ, ਇਹ ਤਾਂ ਕੋਈ ਗਰੰਟੀ ਕੋਈ ਨਹੀਂ ਦਿੰਦਾ ਹੁੰਦਾ ਵੀ ਇਹ ਟੁੱਟ ਜੇ ਤਾਂ ਭਾਈ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਤੇ ਬੰਦਾ ਆਪ ਵੀ ਤੋੜ ਸਕਦਾ ਵਾ ਵੀ ਹਨਾ, ਇਹਦੇ ਨੁਕਤੇ ਘੜੇ ਜਾਂਦੇ ਆ, ਪਰ ਤੁਸੀਂ ਇਹ ਬਦਲ ਕੇ ਜਾਂਦੇ ਹੋ, ਇਹ ਸਹੀ ਗੱਲ ਆ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ।
ਅਸੀਂ malwa solar bathinda ਜੀ 2025 ਦੇ ਵਿੱਚ ਜੋ ਹੁਣ ਸਕੀਮ ਲੈ ਕੇ ਆਇਆ ਜੀ, ਇਹ ਮੋਨੋ ਕ੍ਰਿਸਟਲ ਬਾਈਫੇਸ਼ੀਅਲ ਪੈਨਲ ਹੈ ਜੀ, ਦੋਨੇ ਪਾਸੋਂ ਕੰਮ ਕਰਦਾ ਜੀ।
ਹੂੰ ਹੂੰ
ਪਿਛਲੇ ਸਾਲ ਵੀ ਅਸੀਂ ਲਾਇਆ ਸੀ, ਇਸ ਸਾਲ ਵੀ ਜੀ।
ਜੀ।
ਪਰ ਕੀ ਸੀ, ਬਹੁਤੇ ਕਿਸਾਨ ਭਰਾ ਡਰਦੇ ਸੀ ਕਿ ਸਾਡਾ ਹਨੇਰੀ 'ਚ ਸਟਰਕਚਰ ਜਾਂ ਪੈਨਲ ਨਾ ਟੁੱਟ ਜੇ।
ਹਾਂ।
ਤਾਂ ਇਸ ਨੂੰ ਲੈ ਕੇ malwa solar bathinda ਜੀ full set, full complete set ਨੂੰ 2 ਸਾਲ ਦੇ ਇੰਸ਼ੋਰੈਂਸ ਦੇ ਵਿੱਚ ਲੈ ਕੇ ਆਇਆ ਜੀ।
ਹੂੰ ਜੀ। ਅੱਛਾ,
2 ਸਾਲ ਦੇ ਵਿੱਚ ਜੇ ਸਟਰਕਚਰ ਪੈਨਲ ਹਨੇਰੀ ਨਾਲ ਟੁੱਟਦਾ ਜੀ, ਕੁਝ ਵੀ ਹੁੰਦਾ ਤਾਂ ਫ੍ਰੀ ਆਫ ਕਾਸਟ ਹੈ ਜੀ, ਜਿਹੜਾ malwa solar bathinda ਇਹਨੂੰ ਚੇਂਜ ਕਰਕੇ ਜਾਊਗਾ ਜੀ।
ਕਿੰਨੇ ਚਿਰ ਚ ਤੁਸੀਂ ਇਹਨਾਂ ਨਾ ਬਾਗਰੋਂ ਬਾਤ ਹੀ ਨਾ ਪੁੱਛੋ, ਆ ਗਏ ਬਾਈ ਪਰਸੋਂ ਨੂੰ, ਫਿਰ ਚੌਥੇ ਗਏ ਨੂੰ।
ਨਹੀਂ ਜੀ, ਵੱਧ ਤੋਂ ਵੱਧ ਤੁਸੀਂ ਇਹ ਮੰਨ ਲਓ ਜੀ 24 ਤੋਂ 48 ਘੰਟੇ ਜੀ,
ਹਾਂ, 24 ਤੋਂ 48 ਘੰਟੇ, 24 ਤੋਂ 48 ਘੰਟੇ ਨੋਟ ਕਰ ਲਿਓ ਮਾੜਾ ਜਿਹਾ ਬੰਦਿਆਂ ਦਾ ਮਾਲਵਾ solar ਵਾਲੇ।
48 ਘੰਟੇ ਜੀ।
ਬਾਈ ਜੀ ਇਹ ਤਾਂ ਹੋ ਗਿਆ ਪੈਨਲ, ਹੁਣ ਜੇ ਬੱਦਲਵਾਹੀ ਆ, ਜਿਵੇਂ ਸਾਡੇ ਵਾਲੇ ਏਰੀਏ 'ਚ ਘੱਟ ਲੱਗਿਆ ਬਾਈ ਜੀ, ਇਹ ਤੁਹਾਡੇ ਮਾਲਵੇ ਇੱਧਰਲੇ ਪਾਸੇ ਵੱਧ ਲੱਗਿਆ ਬਠਿੰਡੇ 'ਚ, ਤੇ ਇਹ ਹੁਣ ਬੱਦਲਵਾਹੀ ਹੈ, ਕੀ ਇਹ ਪੂਰਾ ਕਰੰਟ ਕੱਢੂਗਾ ਇਹ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਆਪਾਂ ਚਲਾ ਕੇ ਵੀ ਦੇਖਾਂਗੇ ਦਰਸ਼ਕੋ। ਇੱਕ ਬਾਈ ਜੀ ਗੱਲ ਇਹ, ਜੋ ਸਟਾਰਟਰ ਦੇ ਵਿੱਚ ਤੁਸੀਂ ਦੱਸਦੇ ਸੀ GPS ਲੱਗ ਗਿਆ ਵੀ ਚੋਰੀ ਹੋਣ ਦਾ ਡਰ ਹੁੰਦਾ ਜਿਵੇਂ ਹਨਾ, ਕਹ ਲਓ ਕਿ ਕੋਈ ਸ਼ਰਾਰਤੀ ਕਰਕੇ ਲੈ ਜਾਂਦਾ ਵਾ, ਤੇ ਇਹਦਾ ਫਿਰ ਕੀ GPS ਦਾ ਕਿੰਨਾ ਕੀ ਵਰਕ ਕਰੂਗਾ, ਕਿਵੇਂ ਪਤਾ ਲੱਗੂਗਾ ਵੀ ਇਹਦਾ ਕੀ ਪ੍ਰੋਸੈਸ ਆ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। GPS ਤੇ, ਹਾਂ, GPS ਦੇ ਇਹਦੇ ਦੋ ਬੈਨੀਫਿਟ ਹੈ ਜੀ। ਇੱਕ ਤਾਂ ਇਹ ਜਿਹੜਾ ਕੰਟਰੋਲਰ ਹੈ ਫੁੱਲ ਸਮਾਰਟ ਕੰਟਰੋਲਰ ਹੈ ਜੀ।
ਅੱਛਾ,
ਕਸਟਮਰ ਹੈ ਜਿਹੜਾ ਕਿਸਾਨ ਭਰਾ ਜੀ, ਇਹਨੂੰ ਫੋਨ ਤੇ ਘਰ ਬੈਠੇ ਇਹਨੂੰ ਔਨ ਕਰ ਸਕਦਾ ਜੀ, ਆਫ ਕਰ ਸਕਦਾ।
ਘਰ ਬੈਠੀ।
ਘਰ ਬੈਠੇ ਜੀ, ਘਰ ਬੈਠੇ ਹੀ ਮੋਟਰ ਚੱਲੂਗੀ, ਘਰ ਬੈਠੇ ਹੀ ਬੰਦਾ ਮੋਟਰ ਨੂੰ ਬੰਦ ਕਰ ਸਕਦਾ ਜੀ।
ਹਾਂ। ਹੂੰ।
ਜੇ ਕੋਈ ਘਰ ਬੈਠੇ ਕੋਈ ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਫੋਨ ਤੇ ਹੀ ਡਿਸਪਲੇ ਤੇ ਪਤਾ ਲੱਗੂਗਾ ਕਿ ਇਹਦੇ ਵਿੱਚ ਕੀ ਫਾਲਟ ਹੈ, ਕੀ ਮੰਨ ਲਓ ਪ੍ਰੋਬਲਮ ਆਈ ਇਹਦੇ 'ਚ।
ਜਿਹੜੀ ਨਕਸ਼ਾ ਜਿਵੇਂ ਗੱਡੀ ਦੇ ਉੱਤੇ ਮੀਟਰ ਤੇ ਆ ਜਾਂਦਾ ਭਾਈ ਆ ਤੇਲ ਘੱਟ ਆ ਤਾਂ ਆਹ ਟਾਇਰ ਵਾਲਾ ਜਗ ਪਿਆ, ਉਵੇਂ ਇਹ ਤੁਹਾਡੇ ਫੋਨ ਤੇ ਐਪ ਹੋਊਗੀ ਜਿਹੜੀ ਹੈ ਨਾ, ਉਹਦੇ ਤੇ ਜਗ ਪੈਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਇਹ ਜਿਹੜੀ ਗਾਰੰਟੀ ਆ ਕਿੰਨੇ HP ਤੱਕ ਦੇ ਨੂੰ ਆ ਗਾਰੰਟੀ
ਜਿਹੜੀ ਅਸੀਂ ਫੁੱਲ ਕੰਪਲੀਟ ਸੈੱਟ ਦੀ ਅਸੀਂ ਗਾਰੰਟੀ ਦੇ ਰਹੇ ਹਾਂ ਜੀ, ਇੰਸ਼ੋਰੈਂਸ ਦੇ ਰਹੇ ਹਾਂ। ਪਹਿਲਾਂ ਤਾਂ ਇਹ ਦੱਸਦੇ ਜੀ, ਫੁੱਲ ਕੰਪਲੀਟ ਸੈੱਟ ਆ ਜਿਹੜਾ ਮਾਲਵਾ solar ਇਹਨੂੰ ਇੰਸਟਾਲ ਕਰਕੇ ਜਾਊਗਾ, ਜਿਹਦੇ ਵਿੱਚ ਹੌਟ ਡਿਪ ਸਟਰਕਚਰ ਹੋਊਗਾ ਜੀ।
ਜੀ? ਹੋਰ ਇਹ ਕੀ ਹੁੰਦਾ ਵਾ?
ਹੌਟ ਡਿਪ ਇਹ ਹੈ ਜੀ, ਇੱਕ ਤਾਂ ਇਹਨੂੰ ਜਰ ਨਹੀਂ ਪੈਂਦੀ ਜੀ ਕਿਤੋਂ ਵੀ।
ਮਤਲਬ ਜੰਗਾਲ ਨਹੀਂ ਪੈਣਾ ਇਹ। ਹੂੰ
ਮੈਂ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਹਿਣਾ ਕਿ ਤੁਸੀਂ GI structure ਨੂੰ ਛੱਡੋ, ਕੱਲਾ ਹੌਟ ਡਿਪ ਸਟਰਕਚਰ ਲਾਓ, ਜਿਹਦੇ ਨਾਲ ਤੁਹਾਡੇ solar ਪੈਨਲ ਦੀ ਵੀ ਜਿਹੜੀ ਲਾਈਫ ਆ ਉਹਦੀ ਹੋਰ ਸਟਰੋਂਗ ਹੋ ਜਾਂਦੀ ਹੈ ਕਿ ਹਨੇਰੀ ਨਾਲ ਟੁੱਟਣ ਦੇ ਕੋਈ ਕਾਰਨ ਨਹੀਂ ਰਹਿੰਦਾ, ਕਿਉਂਕਿ ਦੂਸਰੇ ਸਟਰਕਚਰ ਨੂੰ ਜਰ ਪੈ ਜਾਂਦੀ ਹੈ ਜੀ।
ਹੂੰ ਹੂੰ ਜੀ।
ਇੱਕ ਤਾਂ ਅਸੀਂ ਇਹਦੇ ਵਿੱਚ ਫੁੱਲ ਸੈੱਟ ਦੇ ਵਿੱਚ ਹੌਟ ਡਿਪ ਸਟਰਕਚਰ ਦੇ ਰਹੇ ਹਾਂ, ਨਾਲ ਜਿਹਦੇ ਅਸੀਂ ਅਰਥਿੰਗ ਦੇ ਰਹੇ ਹਾਂ ਜੀ।
ਅੱਛਾ, ਅਰਥ ਵਾਲਾ ਵੀ ਇਹ ਆਮ ਲਾਉਂਦੇ ਨਹੀਂ, ਵਿੱਚ ਲਾਉਂਦੇ ਨਹੀਂ ਸੀ ਕਈ ਬੰਦੇ।
ਹਾਂਜੀ, ਬਿਲਕੁਲ ਜੀ।
ਆਹ ਦੇਖ ਲੈ,
ਜਿਹੜੀ ਅਸੀਂ ਇੰਸ਼ੋਰੈਂਸ ਦੇ ਰਹੇ ਹਾਂ ਜੀ, ਉਹਦੇ ਲਈ ਅਰਥ ਬਹੁਤ ਜ਼ਰੂਰੀ ਹੈ ਜੀ।
ਹਾਂ, ਇਹ ਅੱਗੇ ਪੜਾਉਂਦੇ ਵੀ ਹੁੰਦੇ ਸੀ ਇਹ, ਭਾਈ ਲਾਇਆ ਕਰੋ ਘਰਾਂ ਤੇ ਵੀ ਲਾਇਆ ਕਰੋ, ਅਕਸਰ ਆਪਾਂ ਲਾਉਂਦੇ ਨਹੀਂ ਸੀ ਇਹ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹੜਾ ਇਹਦੇ ਵਿੱਚ ਇੰਸ਼ੋਰੈਂਸ ਹੈ ਜੀ, ਇਹਦੇ ਵਿੱਚ ਕਿਸਾਨ ਭਰਾ ਦਾ ਵੀ ਇੰਸ਼ੋਰੈਂਸ ਹੈ। ਜੇ ਅਰਥ ਲੱਗਿਆ ਹੋਇਆ ਜੀ ਤੇ ਅਰਥ ਦੇ ਨਾਲ ਜੇ ਕਿਸਾਨ ਭਰਾ ਨੂੰ ਕਰੰਟ ਲੱਗਦਾ ਜੀ, ਮਿਸ ਹੈਪਨਿੰਗ ਹੁੰਦੀ ਹੈ, ਪਹਿਲੀ ਗੱਲ ਤਾਂ ਵਾਹਿਗੁਰੂ ਮਿਹਰ ਕਰੇ ਕਿਸ ਤੇ ਹੋਵੇ ਨਾ, ਜੇ ਹੁੰਦੀ ਹੈ ਤਾਂ ਕੰਪਨੀ ਉਸ ਦਾ ਵੀ ਇੰਸ਼ੋਰੈਂਸ ਦੇਊਗੀ ਜੀ।
ਹਾਂਜੀ ਜੀ। ਤੇ ਇੱਕ ਅੱਗੇ ਸੁਣਦੇ ਸੀ ਵੀ ਜਿਹੜਾ solar ਦਾ ਕਰੰਟ ਹੁੰਦਾ ਇਹ ਤਾਂ ਉਹੀ ਜੇ ਹੁੰਦਾ ਵਾ, ਇਹ ਹੁੰਦਾ ਸੱਚੀ ਲੱਗਦਾ ਇਹ?
ਨਹੀਂ ਜੀ, ਉਹ ਕਹਿਣ ਦੀਆਂ ਗੱਲਾਂ ਜੀ, ਇਹਦੇ ਵਿੱਚ DC current ਹੁੰਦਾ ਜੀ, ਇਹ AC ਨਾਲੋਂ ਵੀ ਭੈੜਾ ਹੁੰਦਾ ਜੀ।
ਅੱਛਾ, ਏਸੀ ਨਾਲ ਵੀ ਖਤਰਨਾਕ ਆ।
ਬਿਲਕੁਲ ਜੀ, ਇਹ DC current ਇਹੋ ਜਿਹਾ ਜੀ, ਜਦੋਂ ਕਿਸੇ ਨੂੰ ਲੱਗਦਾ ਇਹ ਛੱਡਦਾ ਨਹੀਂ, ਆਪ ਦੇ ਅੰਦਰ ਵੱਲ ਖਿੱਚਦਾ ਜੀ। ਤਾਂ ਜਿਹੜੀਆਂ ਵਾਇਰਾਂ ਜੀ, ਉਹ ਉਂਗਲ ਜੇ ਕਿਤੋਂ ਵੀ ਲੱਗੂਗਾ ਜੀ ਮਾਸ ਦੇ ਵਿੱਚ, ਤਾਂ DC current ਅੰਦਰ ਨੂੰ ਵੜਦਾ ਜਾਊਗਾ।
ਉਹ ਮਤਲਬ ਉਦੋਂ ਬਹੁਤ ਖਤਰਨਾਕ ਆ,
ਬਹੁਤ ਖਤਰਨਾਕ ਹੁੰਦਾ ਜੀ। ਪਰ ਇਹ ਹੈ ਕਿ ਜਲਦੀ ਇਹ ਕਿਸੇ ਨੂੰ ਮੰਨ ਲਓ ਆਪਾਂ ਕਹਿ ਦਈਏ ਨਹੀਂ ਲੱਗਦਾ ਜੀ, ਪਰ ਜੇ ਕਿਤੋਂ ਵਾਇਰ ਨੰਗੀ ਹੈ, ਮੰਨ ਲਓ ਦੋਨੇ ਵਾਇਰਾਂ ਨੂੰ ਬੰਦਾ ਕੋਈ ਵੀ ਕਿਸਾਨ ਭਰਾ ਹੱਥ 'ਚ ਫੜੂਗਾ ਜੀ, ਤਾਂ ਉਹਦੇ ਬਚਣ ਦੇ ਚਾਂਸ ਹੀ ਨਹੀਂ ਜੀ।
ਨਹੀਂ ਲੱਗਦਾ। ਇੱਕ ਮੈਂ ਹੋਰ ਗੱਲ ਦੱਸ ਦਿਆਂ, ਜਿਹੜਾ ਮੈਂ ਅਰਥ ਲੱਗਿਆ ਵਾ ਫਿਰ ਹੀ ਇੰਸ਼ੋਰੈਂਸ ਕਵਰ ਹੋਣਾ।
ਹਾਂਜੀ, ਫੇਰ ਹੀ ਇੰਸ਼ੋਰੈਂਸ ਕਵਰ ਹੋਣਾ, ਨਹੀਂ ਨਹੀਂ ਹੋਣਾ ਜੀ।
ਇੱਕ ਤਾਂ ਇਹਦਾ ਇੰਸ਼ੋਰੈਂਸ ਆ ਜਿਹੜੀਆਂ ਪਲੇਟਾਂ ਟੁੱਟ ਜੇ ਹਨਾ, ਇੱਕ ਹੈਗਾ ਬੰਦੇ ਦਾ ਵੀ ਆ ਵਿੱਚ, ਮਤਲਬ ਬੰਦੇ ਨੂੰ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ,
ਹਾਂਜੀ, ਫੁੱਲ, ਬਿਲਕੁਲ ਜੀ। ਮਿਸ ਹੈਪਨਿੰਗ ਹੁੰਦੀ ਹੈ ਜੀ, ਤਾਂ 2 ਸਾਲ ਦੇ ਵਿੱਚ ਕਸਟਮਰ ਦਾ ਵੀ ਇੰਸ਼ੋਰੈਂਸ ਹੈ ਜੀ।
ਕਸਟਮਰ ਦਾ ਵੀ ਹੋ ਗਿਆ, ਇਹ ਵੀ ਗੱਲ ਹੋ ਗਈ।
ਹਾਂਜੀ
ਤੇ ਇਸ ਤੋਂ ਵੀਰੇ ਜਿਵੇਂ ਫਿਟਿੰਗ ਆ, ਇਹ ਜੋੜ ਵਗੈਰਾ ਜਿਵੇਂ ਆਹ ਲੱਗੇ ਆ ਹਨਾ, ਕਈ ਵਾਰੀ ਆਪਾਂ ਨੂੰ ਆਦਤ ਹੁੰਦੀ ਆ ਵੀ ਆਪਾਂ ਆਪ ਹੀ ਮਕੈਨਿਕ ਬਣ ਜਾਂਦੇ ਆ ਹਨਾ, ਤਾਂ ਇਹਦਾ ਕੀ ਸਿਸਟਮ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲੀ ਗੱਲ ਤਾਂ ਜੀ ਅਸੀਂ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੀ ਇਹ ਫਿਟਿੰਗ ਹੁੰਦੀ ਹੈ ਜੀ, ਤਾਂ ਇਹਦੇ ਵਿੱਚ ਕਿਤੇ ਵੀ ਕੋਈ ਜੋੜ ਨਾ ਲਾਓ, ਸਿਰਫ ਸਾਰੀ ਫਿਟਿੰਗ ਕਨੈਕਟਰਾਂ ਨਾਲ ਕਰੋ ਜੀ।
ਜੀ
ਇੱਦਾਂ ਤੁਸੀਂ ਉੱਪਰ ਵੀ ਦੇਖੋ ਕਿਤੇ, ਸਾਰੀ ਹਰੇਕ ਜਗ੍ਹਾ ਜਿੱਥੋਂ ਆ ਵਾਇਰ ਆ ਰਹੀ ਹੈ, ਉੱਥੇ ਦੇਖੋ ਜੀ ਕਨੈਕਟਰ ਲੱਗੇ ਹੋਣਗੇ।
ਹਾਂ, ਪ੍ਰੋਪਰ ਜਿਵੇਂ ਗੱਡੀਆਂ ਦੀ ਹੁੰਦੀ ਆ ਪਲੱਗਿੰਗ।
ਹਾਂ, ਤੇ ਜਿਹੜੀ ਤੁਸੀਂ ਇਹ ਗੱਲ ਕਰੀਏ ਜੀ ਕਿ ਕਿਸੇ ਵੀ ਅਣਜਾਣ ਪਰਸਨ ਤੋਂ ਇਹਦੀ ਫਿਟਿੰਗ ਨਾ ਕਰਾਓ, ਕਿਉਂਕਿ ਇਹਦਾ ਕਰੰਟ ਵੀ ਭੈੜਾ ਹੀ, ਪਲੱਸ ਇਹ ਹੁੰਦਾ ਕਿ ਜੇ ਸਾਰੇ ਪੈਨਲਾਂ ਦਾ ਆਪਸ ਵਿੱਚ ਕਰੰਟ ਜੁੜ ਜੇ ਨਹੀਂ, ਤਾਂ ਸਾਰੇ ਪੈਨਲ ਬਲਾਸਟ ਹੋ ਸਕਦੇ ਨੇ।
ਹੂੰ ਹੂੰ ਹਾਂ, ਗਲਤ ਜੋੜ ਨੁਕਸਾਨ ਵੱਡਾ ਕਰ ਸਕਦਾ।
ਬਿਲਕੁਲ ਜੀ, ਹਾਂਜੀ,
ਤੇ ਇਹ ਗੱਲ ਬਾਈ ਜੀ, ਹੁਣ ਇਹ ਰੇਟ ਕਿਹੜੀ ਕਿਹੜੇ ਦੇ ਵਿੱਚ ਆਉਂਦੇ ਆ, ਕੀ ਆਮ ਬੰਦੇ ਦੇ ਬਜਟ ਦੇ ਵਿੱਚ ਹੈਗੇ ਆ? 2 ਸਾਲ ਦੀ ਗਾਰੰਟੀ ਵੀ ਆ ਜਾਂ ਇਦੋਂ ਘੱਟ ਵਾਲੇ ਦੇ ਵਿੱਚ ਵੀ ਕਿਵੇਂ, ਮੈਨੂੰ ਮਾੜਾ ਜਿਹਾ ਇਹ ਸਮਝਾ ਦਿਓ।
ਬਿਲਕੁਲ ਜੀ। ਜਿਹੜੀ ਅਸੀਂ 2 ਸਾਲ ਦੇ ਗਾਰੰਟੀ ਪਲੱਸ ਇੰਸ਼ੋਰੈਂਸ ਲੈ ਕੇ ਆਏ ਆ ਜੀ, ਇਹ 3 HP ਤੋਂ 10 HP ਤੇ ਜੀ।
ਹੂੰ
ਜਿਵੇਂ 3 HP ਦਾ ਹੈਗਾ ਜੀ ਰੇਟ 1,22,000 ਰੁਪਈਆ ਜੀ।
ਜੀ।
5 HP ਦਾ ਰੇਟ ਹੈਗਾ ਜੀ 1,66,500 ਜੀ।
ਹੂੰ
7.5 HP ਦਾ ਰੇਟ ਹੈਗਾ ਜੀ 2,45,000 ਰੁਪਈਆ ਜੀ।
ਹੂੰ
ਤੇ 10 HP ਦਾ ਰੇਟ ਹੈਗਾ ਜੀ 2,95,000 ਰੁਪਈਆ ਜੀ।
ਜੀ।
ਇਹ ਹੈਗੇ ਆ ਜੀ 2 ਸਾਲ full complete set plus insurance ਦੇ ਨਾਲ ਜੀ।
ਤੇ ਕਿੰਨੇ HP ਦੀ ਮੋਟਰ ਚਲਾਊਗਾ ਆਹ?
ਇਹ 7.5 HP ਦਾ ਸੈੱਟ ਲੱਗਿਆ ਹੋਇਆ ਜੀ ਆਪਣਾ ਸੈੱਟ ਲੱਗਿਆ ਹੋਇਆ ਜੀ।
7.5 HP ਦਾ ਸੈੱਟ ਦੋਸਤ ਬਾਈ, ਜਿਵੇਂ ਆਹ ਵਾ 2 ਸਾਲ ਦੀ ਗਾਰੰਟੀ ਵਾਲਾ ਟੁੱਟਣ ਦੀ ਹਨਾ, ਉਹ ਤਾਂ 25-30 ਸਾਲ ਤੱਕ ਚੱਲਦਾ ਰਹਿੰਦਾ ਹਨਾ।
ਹਾਂਜੀ ਹਾਂ, ਜਿਹੜੀ ਪੈਨਲ ਦੀ ਹੈ ਜੀ ਉਹ 25 ਸਾਲ ਦੀ ਹੈ ਜੀ।
ਅੱਛਾ,
ਵੈਸੇ ਜਿਹੜੀ ਆਪਾਂ ਦੇ ਰਹੇ ਹਾਂ ਸੈੱਟ, ਉਹ ਕੰਪਲੀਟ ਦੀ 2 ਸਾਲ ਦੀ ਹੈ ਤੇ ਜਿਹੜੀ ਪੈਨਲ ਦੀ ਉਹ 25 ਸਾਲ ਦੀ ਹੈ ਜੀ।
ਅਸਲ ਦੇ ਵਿੱਚ ਅੱਗੇ ਕੀ ਸੀ ਨਾ, 25 ਸਾਲ ਦੀ ਇਹਦੀ ਗਾਰੰਟੀ ਤਾਂ ਦੇ ਦਿੰਦੇ ਸੀਗੇ।
ਹਾਂਜੀ।
ਉਹ ਸਿਰਫ ਟੁੱਟਣ ਦੀ ਗਾਰੰਟੀ ਨਹੀਂ ਸੀ ਹੁੰਦੀ, ਪਰ ਤੁਸੀਂ 2 ਸਾਲ ਦੀ ਨਾਲ ਟੁੱਟਣ ਦੀ ਵੀ ਦਿੱਤੀ ਆ।
ਨਹੀਂ ਦਿੰਦੇ ਸੀ, ਆਪ ਟੁੱਟਣ ਦੀ ਗਾਰੰਟੀ ਵੀ ਦੇ ਰਹੇ ਹਾਂ ਜੀ।
ਇਹ ਵੱਡੀ ਅਪਡੇਟ ਆ।
ਬਿਲਕੁਲ ਜੀ।
ਮੇਨ ਜੇ ਕਲੀਅਰ ਗੱਲ ਦਰਸ਼ਕੋ ਇਹ ਕਰਾਂ, ਕਿਉਂ ਬਾਈ ਇਦਾਂ ਹੀ ਆ ਨਾ ਗੱਲ? ਮੇਨ ਗੱਲ ਇਹ ਆ ਵੀ ਟੁੱਟਣ ਦੀ ਵੀ ਇਹਨਾਂ ਨੇ ਨਾਲ ਮੈਂਸ਼ਨ ਕਰਤੀ ਆ।
ਹਾਂਜੀ।
ਇਹ ਮੰਨ ਕੇ ਚਲੋ ਤੂੰ ਘੱਟ ਦਾ ਲੈਣਾ ਹੋਵੇ ਕਿ ਹੈਗਾ ਇਹ ਘੱਟ ਦੇ ਵਿੱਚ ਵੀ, ਇਹ 1.25 ਲੱਖ ਦਾ ਦੱਸਿਆ ਤੁਸੀਂ,
ਹਾਂ, ਉਹ ਵੀ ਹੈਗਾ ਜੀ ਉਹਦੇ ਵਿੱਚ। ਹਾਂ, ਉਹਦੇ ਵਿੱਚ ਸਾਡੇ ਕੋਲ 3 HP ਤੋਂ ਲੈ ਕੇ ਜੀ 25-30 HP ਤੱਕ ਹੈ ਜੀ। ਹਾਂ, ਜਿੱਦਾਂ ਸਾਡੇ ਕੋਲ 3 HP lakh ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
25 ਤੇ HP। ਕੁਛ ਗਾਰੰਟੀ ਹੈਗੀ ਲੱਖ 'ਚ ਕੁਛ ਵੀ?
ਹਾਂ, ਉਹਦੇ ਵਿੱਚ ਹੈਗੀ ਹੈ ਜੀ। ਉਹਦੇ ਵਿੱਚ ਵੀ ਅਸੀਂ ਫੁੱਲ ਸਾਲ ਦੀ ਕੰਪਲੀਟ ਸੈੱਟ ਦੀ ਦੇ ਰਹੇ ਹਾਂ ਜੀ, ਪਰ ਉਹ 'ਚ ਇੰਸ਼ੋਰੈਂਸ ਨਹੀਂ ਆ।
ਇੰਸ਼ੋਰੈਂਸ ਨਹੀਂ ਇਹਦੀ ਹੋਊਗੀ,
ਨਹੀਂ ਹੈ ਜੀ। ਹਾਂ, ਇਹਦੀ ਹੋਊਗੀ ਜੀ। ਇਹ ਸਾਲ 'ਚ ਜੇ ਟੁੱਟਦਾ ਤਾਂ ਸਿਰਫ ਇਹ ਕਸਟਮਰ ਤੋਂ ਇਕੱਲੇ ਗਲਾਸ ਦੇ ਪੈਸੇ ਲਏ ਜਾਣਗੇ, ਉੱਪਰਲੇ ਸ਼ੀਸ਼ੇ ਦੇ, ਲੇਬਰ ਨਹੀਂ ਲਈ ਜਾਊਗੀ ਜੀ।
ਲੇਬਰ ਨਹੀਂ ਲਓਗੇ। ਆਪਾਂ ਚਲਾ ਕੇ ਦੇਖੀਏ ਬਾਈ ਜੀ ਮਾੜਾ ਜਿਹਾ ਇਹਨੂੰ।
ਹਾਂਜੀ ਹਾਂਜੀ।
ਅੱਜ ਬਾਈ ਛੱਡਿਓ ਫਿਰ, ਸੋਚੋ ਕਿੱਥੋਂ
ਆਪਾਂ ਇਹਨੂੰ ਫੋਨ ਤੋਂ ਚਲਾਉਣਾ ਜੀ।
ਫੋਨ ਤੋਂ ਹੀ ਚਲਾਈਏ ਫਿਰ, ਕਿਉਂ ਨਾ ਫੋਨ ਤੋਂ ਚਲਾਈਏ।
ਹਾਂ, ਸਰਪੰਚ ਸਾਹਿਬ ਨੂੰ ਬੁਲਾ ਲਈਏ ਜੀ ਆਪਾਂ।
ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਬਾਬਾ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ। ਪਹਿਲਾਂ ਤਾਂ ਮੁਬਾਰਕਾਂ ਵੀ ਤੁਹਾਨੂੰ ਸਰਪੰਚ ਸਾਹਿਬ ਨੇ।
ਮੁਬਾਰਕਾਂ, ਧੰਨਵਾਦ ਜੀ, ਧੰਨਵਾਦ।
ਤੇ ਆ ਲੱਗ ਗਈ ਫਿਰ ਅੱਜ ਤਾਂ ਫਿਰ ਕਹਿ ਲਓ ਕਿ ਖਾਲ ਖੁਲ ਦੂਰੋਂ ਹੀ ਛਾਲਾਂ ਮਾਰਦੇ ਟੱਪਦੇ ਫਿਰਦੇ ਹੋ।
ਹਾਂਜੀ, ਮਾਰਦੇ ਜੀ, ਮਾਰਦੇ ਮਾਰਦੇ।
ਤੇ ਇਹ ਕਿਵੇਂ ਆ ਸਿਸਟਮ, ਸਹੀ ਆ?
ਬਹੁਤ ਵਧੀਆ ਜੀ।
ਕੋਈ ਕੁਛ ਤੁਹਾਨੂੰ ਦਿੱਕਤ ਤਾਂ ਨਹੀਂ ਦਿੱਤੀ ਵੀ ਲੈ ਵੀ ਬਜਰੀ ਦਾ ਟਰੱਕ ਭਰ ਲਿਆ, ਫਲਾਨਾ ਭਰ ਲਿਆ, ਫੇਰ ਆਹ ਲੋੜ ਆ ਜਾਵੇਂ, ਕਿਵੇਂ ਆ?
ਨਹੀਂ, ਕੋਈ ਦਿੱਕਤ ਨਹੀਂ ਦਿੱਤੀ। ਨਹੀਂ, ਸਾਰਾ ਕੁਛ ਇਹਨਾਂ ਨੇ ਆਪ ਹੀ ਕੀਤਾ ਜੀ।
ਆਹ ਬਜਰੀ ਵੀ ਆਪ ਹੀ ਪਾਈ ਆ, ਇਹ ਵੱਡੀ ਗੱਲ ਆ।
ਹਾਂ, ਸਾਰਾ ਕੁਛ ਇਹਨਾਂ ਨੇ ਆਪ ਪਾਇਆ।
ਤੇ ਚਲਾ ਕੇ ਦੇਖੀਏ ਫਿਰ ਮੋਟਰ, ਲੈ ਫੋਨ ਤੋਂ, ਤੁਹਾਡੇ ਫੋਨ ਤੋਂ ਹੀ ਲੈ।
ਹਾਂ,
ਇਹ ਤਾਂ ਉੱਥੇ ਜਿਵੇਂ ਕਹਿ ਸਕਦੇ ਕਿ ਵਿਆਹ ਵੂ ਗਏ ਆ ਕਿਤੇ ਹਨਾ, 5 ਵਜੇ ਜੇ ਲੇਟ ਹੁੰਦਾ ਬੰਦਾ, ਭਾਈ ਜਾਇਆ ਨਹੀਂ ਜਾਣਾ, ਅੱਜ ਰਾਤ ਦੀ ਵਾਰੀ ਆ ਹਨਾ, ਉੱਥੋਂ ਬੈਠੇ ਇਹ ਨਹੀਂ ਕਿ ਤੁਹਾਨੂੰ ਪਾਰਟੀ ਚੋਂ ਭੱਜਣਾ ਪਊਗਾ। ਆ ਲੈ ਆ ਰਿਹਾ ਵੀ ਸਹੀ ਐਪ।
ਹਾਂਜੀ
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ,
ਲੌਕ ਨਹੀਂ ਖੁੱਲਿਆ।
ਲੌਕ ਨਹੀਂ ਖੋਲਿਆ।
ਲੋਕ ਤਾਂ ਖੁੱਲ੍ਹਾ ਹੈ,
ਇਹ ਹੈ ਕਿਹੜੀ ਆ? ਸੀ ਇਕੋਜ਼ਨ ਐਪ ਆ।
ਹੋਰ ਤੋਂ ਲਾ ਦੇ।
ਇਹ ਟਾਈਮਰ ਵੀ ਲੱਗ ਜਾਂਦਾ ਵੀ ਜੇ ਭਾਈ ਇੰਨੀ ਕੁ ਵਜੇ ਚਲਾ ਦਿਓ, ਟਾਈਮਰ ਫੰਕਸ਼ਨ ਚ ਸਾਰੇ ਹੀ ਆ।
ਹਾਂਜੀ,
ਸੁਬਹ 9 ਵਜੇ ਚਲਾ ਦਿਓ, ਸ਼ਾਮ ਨੂੰ 5 ਵਜੇ ਤੱਕ ਆਪਾਂ ਨੂੰ ਪਤਾ ਵੀ ਇੰਨਾ ਕੁ ਵਾਹ ਲੱਗ ਜੂਗਾ, ਤਾਂ ਟਾਈਮਰ ਲੱਗ ਜੂਗਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ, ਟਾਈਮ ਵੀ ਲਾ ਸਕਦਾ ਵੀ ਇੰਨੇ ਪੀਰੀਅਡ 'ਚ 2 ਘੰਟੇ ਚਲਾਉਣੀ ਆ, 3 ਘੰਟੇ ਚਲਾਉਣੀ ਆ।
ਉਹ ਕਈ ਵਾਰੀ ਤਾਸ਼ ਖੇਡਣੀ ਹੁੰਦੀ ਹੈ ਜੀ, ਬੈਠਾ ਬੈਠਾ ਚਲਾ ਦੇ।
ਹਾਂ, ਮੋਟਰ ਔਨ, ਟਰਨਿੰਗ ਔਨ, ਲੈ ਵੀ ਆ ਮੋਟਰ ਔਨ the sign ਆ ਗਿਆ ਕਰਨੇ ਸਹੀ। ਉਹ ਲੈ ਵੀ
ਕੰਟਰੋਲਰ ਵੀ ਦਿਖਾ ਦਿਓ ਜੀ, ਕੰਟਰੋਲਰ ਕੋਲੇ ਕੋਈ ਨਹੀਂਗਾ।
ਹਾਂ, ਕੰਟਰੋਲ ਆ ਚੱਕ ਲੈ।
ਜਾਂ ਆਪਾਂ ਇੱਥੇ
ਇਹ ਕਿੰਨੇ ਦੀ ਮੋਟਰ ਆ ਜੀ ਇਹਦੇ ਵਿੱਚ? 7.5 ਦੀ, 7.5।
7:30।
ਇੱਕ ਮੈਂ ਹੋਰ ਦੱਸ ਦਿਆਂ, ਬੱਦਲਵਾਹੀ ਆ, ਮਤਲਬ ਬੱਦਲ ਜੇ ਇਸ ਨੂੰ ਦੱਸਦੇ ਹੋਣਗੇ ਕੋਈ ਬਾਹਲਾ, ਮਤਲਬ ਕਹਿ ਸਕਦੇ ਪੂਰੀ ਕੜਾਕੇ ਵਾਲੀ ਧੁੱਪ ਨਹੀਂ ਗਈ। ਤਰੀਕ ਕਿੰਨੀ ਅੱਜ ਆਪਣੀ? 10 ਆ, 10 ਮਾਰਚ ਦੇ ਵਿੱਚ ਖੜੇ ਆ ਅਸੀਂ। ਤੇ ਆਹ ਦੇਖ ਲੈ ਪੂਰਾ ਵਧੀਆ ਚੱਲ ਰਿਹਾ। ਹਾਂਜੀ ਵੀਰੇ।
ਜੇ ਫੁੱਲ ਧੁੱਪ ਹੁੰਦੀ ਜੀ ਉੱਥੋਂ ਤੱਕ ਇਹਦੀ ਜਾਂਦੀ।
ਅੱਛਾ, ਫੁੱਲ ਧੁੱਪ ਦੇ ਉੱਥੋਂ ਤੱਕ, ਪਰ ਇਹ ਆ ਵੀ ਤੁਹਾਡਾ ਪੂਰਾ ਸਾਰਦੀ ਆ ਕੰਮ। ਲੈ ਬਾਕੀ ਇਹ ਤੁਸੀਂ ਰੋਟੇਟ ਕਰ ਸਕਦੇ ਹੋ ਜਿੱਧਰ ਨੂੰ ਮਤਲਬ ਸੂਰਜ ਆਉਂਦਾ ਵਾ, ਜਿੱਧਰ ਨੂੰ ਤਿੱਖਾ ਭਾਈ ਉਧਰ ਰੋਟੇਟ ਕਰ ਲਓ।
ਜਸ਼ਨ ਕਮਾਈ ਇਹਨੂੰ
ਆ ਇਹ ਲੱਗੇ 3 ਪੈਨਲ ਲੱਗੇ ਹਨਾ ਜੀ।
ਐਕਸਟਰਾ ਇੱਕ ਹੋਰ ਲਵਾਇਆ। ਇਹ ਫਿਲਹਾਲ
ਉਹ ਵਰਕਿੰਗ ਚ ਹੈ ਨਹੀਂ ਜੀ।
ਉਹ ਨੋ ਉਹ ਵਰਕਿੰਗ ਹੈ ਨਹੀਂ, ਤਾਰਾਂ ਹੀ ਪਾਸੇ ਪਈਆਂ ਉਹਦੀਆਂ।
ਅੱਛਾ, ਉਹ ਤਾਰਾਂ ਹੀ ਪਾਸੇ ਪਈਆਂ ਵਾ। ਆਹੀ ਆ ਵਰਕਿੰਗ ਚ ਗੱਲਾਂ।
ਆਹ ਦੋਨੇ ਆ ਜੀ।
ਆ ਦੋਨਾਂ ਵਰਕਿੰਗ ਦੋਨਾਂ ਦੇ ਨਾਲ ਆ, ਤੇ ਜੇ ਕਿਤੇ ਕੜਾਕੇ ਦੀ ਹੁੰਦੀ ਤਾਂ ਪੂਰਾ ਸੀਗਾ ਕੰਮ। ਤੇ ਨੰਬਰ ਪਾ ਦੂੰਗਾ ਮੈਂ, ਕਾਲ ਕਰ ਲਿਓ। malwa solar bathinda ਬਹੁਤ ਵੱਡਾ ਨਾਮ, ਅੱਗੇ ਵੀ ਆਪਾਂ ਵੀਡੀਓ ਪਾਈ ਸੀ ਇਹਨਾਂ ਦੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਹੋਰ ਵੀ ਬਥੇਰੇ ਸਵਾਲ ਜਵਾਬ ਤੁਹਾਡੇ ਮਨਾਂ 'ਚ ਹੋਣਗੇ, ਉਹ ਵੀ ਸੰਪਰਕ ਕਰ ਸਕਦੇ ਹੋ। ਇੱਕ ਖਾਸ ਗੱਲ ਹੋਰ, ਤੁਹਾਨੂੰ ਲੱਗੂਗਾ ਵੀ ਅੱਜ ਰੇਟ ਇਹ ਆ, ਕੱਲ੍ਹ ਨੂੰ ਰੇਟ ਵੱਧ ਵੀ ਸਕਦੇ ਤੇ ਘੱਟ ਵੀ ਸਕਦੇ ਹੁੰਦੇ ਆ। ਤੁਸੀਂ ਅੱਜ ਇਹਨਾਂ ਨੂੰ 25% ਪੇਮੈਂਟ ਦੇ ਕੇ ਬੁੱਕ ਵੀ ਕਰਾ ਸਕਦੇ ਹੋ, ਕਿਉਂਕਿ ਰੇਟ ਤਾਂ ਘਟਦੇ ਵੱਧਦੇ ਰਹਿੰਦੇ ਜੀ ਮਾਰਕੀਟ ਦੇ ਹਿਸਾਬ ਨਾਲ, ਹਨਾ?
ਸੀਜ਼ਨ ਆਉਣ ਵਾਲਾ ਹੀ ਰੇਟ ਵਧਣਗੇ।
ਹੁਣ ਮਾਰਚ ਚੱਲਦਾ ਲੈ, ਕਿਉਂਕਿ ਜਦੋਂ ਸੀਜ਼ਨ ਆ ਗਿਆ ਹੋ ਸਕਦਾ ਮਹਿੰਗੇ ਹੋ ਜਾਣ।
ਬਿਲਕੁਲ ਜੀ, ਬਿਲਕੁਲ।
ਤੇ ਹੋ ਸਕਦਾ ਘਟ ਵੀ ਜਾਣ, ਦੋਨੇ ਆਪਸ਼ਨਾਂ ਹੁੰਦੀਆਂ, ਪਰ ਆਪਾਂ ਮੰਨ ਕੇ ਚੱਲਣਾ ਹੁੰਦਾ ਵੀ ਵਧਣਗੇ, ਕਿਉਂਕਿ ਘਟੀ ਚੀਜ਼ ਮੈਂ ਤਾਂ ਦੇਖੀ ਨਹੀਂ ਕਦੇ। ਤੇ ਇਸ ਕਰਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ। ਕਿਉਂ ਬਾਈ ਜੀ?
ਬਿਲਕੁਲ ਜੀ, 25% ਪੇਮੈਂਟ ਦੇ ਕੇ ਜੀ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜਦੋਂ ਤੁਹਾਡੇ ਫਸਲ ਆਉਂਦੀ ਆ ਤੇ ਬਾਹਣ ਜਿਸ ਉਦੋਂ ਵਿਹਲੇ ਹੁੰਦੇ ਆ ਕਣਕ ਵੱਢ ਕੇ, ਤੇ ਉਦੋਂ ਪੰਪ ਨੂੰ ਇੰਸਟਾਲ ਕਰਾ ਸਕਦੇ ਹੋ ਆਪਣੇ ਖੇਤ।
ਜੀ। ਜਾਂ ਬੁੱਕ ਹੁਣ ਕਰਾ ਲਓ, ਲਵਾ ਲਓ ਜਦੋਂ ਮਰਜ਼ੀ।
ਬਿਲਕੁਲ ਜੀ, ਬਿਲਕੁਲ। ਉਸੇ ਰੇਟ 'ਚ ਹੀ ਲੱਗੂਗੀ ਜੋ ਹੈ ਹੁਣ ਇਸ ਟਾਈਮ ਜੋ 25% ਦੇ ਰੇਟ ਦੇ ਵਿੱਚ ਤੁਸੀਂ ਬੁਕਿੰਗ ਕਰੋਗੇ, ਉਸੇ ਰੇਟ 'ਚ ਲੱਗੂਗੀ, ਚਾਹੇ ਤੁਸੀਂ ਅਪ੍ਰੈਲ ਚਾਹੇ ਮਈ 'ਚ ਮੋਟਰ ਨੂੰ ਆਪਦੇ ਖੇਤ ਲਵਾਓ।
ਇਹ ਸਿੱਧੀ ਗੱਲ ਜਦੋਂ ਵੀ, ਹਨਾ?
ਹਾਂ, ਬਿਲਕੁਲ।
ਐਡਰੈਸ ਕੀ ਆਪਣੇ solar ਸਿਸਟਮ ਵਾਲਾ ਉੱਥੇ ਦਫ਼ਤਰ ਦਾ?
malwa solar bathinda ਜੀ, ਨੀਅਰ ਮੁਲਤਾਨੀਆ ਰੋਡ, ਕਲਗੀਧਰ ਗੁਰਦੁਆਰਾ ਜੀ, ਤੇ ਤਿਉਣਾ ਮੇਨ ਰੋਡ ਜਿਹੜਾ ਵੱਜਦੇ, ਅਸੀਂ ਤਿਉਣੇ ਵਾਲੇ ਵੱਜਦੇ ਆ ਜੀ, malwa solar bathinda ਜੀ।
ਤੇ ਮੈਂ ਇੱਕ ਗੱਲ ਦੱਸਦਾ, ਫੋਨ ਕਰਕੇ ਨਾ ਇਹਨਾਂ ਤੋਂ ਆਪ ਲੋਕੇਸ਼ਨ ਕਰਕੇ ਵੈਰੀਫਾਈ ਕਰਕੇ ਲਿਜਾਇਓ, ਕਿਉਂਕਿ ਕਈ ਵਾਰੀ ਰਲਦੇ ਮਿਲਦੇ ਨਾਵਾਂ ਦੇ ਵਿੱਚ ਬੰਦਾ ਉਲਝ ਜਾਂਦਾ ਹੁੰਦਾ।
ਬਿਲਕੁਲ ਜੀ।
ਕਿਉਂਕਿ ਆਉਣਾ ਕਿਤੇ ਆ ਯਾਰ, ਉਹ ਦੇ ਲੈ ਪੜਾਕੇ ਪੈਣ ਲੱਗ ਗਏ, ਇੱਧਰ ਆਈ ਕਰਨ ਵਿਰਾਜ ਲੈ, ਇੱਧਰ 2 ਮਿੰਟ ਗੱਲਾਂ 'ਚ ਕੀ ਲੱਗ ਗਏ ਕਿ ਸੂਰਜ ਕਹਿੰਦਾ ਮੈਂ ਹੈਗਾ ਵਾਂ। ਆਹ ਦੇਖ ਲੈ, ਧਾਰ ਇੱਥੇ ਸੀ, ਉਹ ਉੱਥੇ ਪਹੁੰਚ ਗਈ ਆ। ਮੈਨੂੰ ਲੱਗਦਾ ਹੋਰ ਮਾੜਾ ਜਿਹਾ ਕਰੜਾ ਹੋ ਗਿਆ ਜੇ ਸਾਡੇ ਜੇਠ ਹਾੜ 'ਚ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਬਾਬਾ ਜੀ ਵੱਟ ਤੁਹਾਨੂੰ ਗਾਂਹ ਕਰਨੀ ਪੈਣੀ ਆ ਪਰਲੇ ਪਾਸੇ ਨੂੰ। ਤੇ ਆਹ ਦੇਖ ਲਓ ਲੈ, ਬਹੁਤ ਵੀ ਕਮਾਲ ਦੀ ਗੱਲਬਾਤ ਆ। ਤੇ ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ, ਸੰਪਰਕ ਕਰ ਲਿਓ। ਧੰਨਵਾਦ, ਮਿਹਰਬਾਨੀ।